ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਹੱਦੋਂ ਹੀ ਵੱਧ। ਤੇ ਮੈਂ ਥੋੜ੍ਹੀ ਜਿਹੀ ਫ੍ਰੀ ਸੀਗੀ ਤੇ ਆਪਾਂ ਸੋਚਿਆ ਵੀ ਕੁਛ ਬਣਾ ਹੀ ਲਈਏ, ਹਨਾ। ਤੇ ਕਮੈਂਟ ਵਿੱਚ ਦੱਸਿਓ ਮੀਂਹ ਕਿੱਥੇ ਕਿੱਥੇ ਪੈਂਦਾ ਸੀਗਾ। ਬਹੁਤ ਜ਼ਿਆਦਾ ਮੀਂਹ ਆਇਆ, ਕਿੰਨੇ ਦਿਨਾਂ ਬਾਅਦ ਆਇਆ, 5-6 ਦਿਨ ਹੋ ਗਏ ਆਏ ਨੂੰ। ਤੇ ਕੁਛ ਬਣਾਉਣ ਨੂੰ ਵੀ ਜੀ ਕਰਦਾ, ਫਿਰ ਬਣਾਉਣਾ ਤਾਂ ਪੈਂਦਾ ਹੀ, ਹਨਾ, ਦਿਲ ਕਰਦਾ ਖਾਣ ਨੂੰ। ਲਓ ਜੀ, ਆਪਾਂ ਸਾਰੇ ਜਿਹੜੇ ਬ੍ਰੈਡ ਨੇ ਨਾ, ਇਹਨਾਂ ਦੇ ਜਿਹੜੇ ਉਹ ਪੀਸ ਨੇ, ਇਹਨਾਂ ਦਾ ਚਾਰ ਚੁਫੇਰੇ ਆਪਾਂ ਉਹ ਲਾ ਲਿਆ, ਜਿਹੜਾ ਇਹਨਾਂ ਦਾ ਬਰਨ ਜਿਹਾ ਪਾਸਾ ਹੁੰਦਾ। ਤੇ ਹੁਣ ਆਪਾਂ ਇਹਦੀ ਕੋਈ ਰੈਸਪੀ ਤਿਆਰ ਕਰਦੇ। ਇਹ ਵੀ ਨਹੀਂ ਆਪਾਂ ਵੇਸਟ ਕਰਨੇ, ਇਹ ਵੀ ਆਪਾਂ ਰੱਖਾਂਗੇ, ਇਹਦਾ ਵੀ ਕੁਛ ਬਣਾਵਾਂਗੇ, ਠੀਕ ਆ। ਤੇ ਵੀਡੀਓ ਤੁਸੀਂ ਪੂਰੀ ਵੀਡੀਓ ਵਾਚ ਕਰਿਆ ਕਰੋ। ਸਾਰੀ ਵੀਡੀਓ ਵਾਚ ਕਰਨ ਤੇ ਪਤਾ ਲੱਗਦਾ ਵੀ ਕੀ ਵਿੱਚ ਹੈਗਾ, ਕੀ ਨਹੀਂ ਹੈਗਾ, ਹਨਾ। ਪੂਰੀ ਵੀਡੀਓ ਵਾਚ ਕਰਿਆ ਕਰੋ ਸਾਰੀ, ਫਿਰ ਪੂਰੀ ਤਰ੍ਹਾਂ ਰੈਸਪੀ ਦਾ ਵੀ ਪਤਾ ਲੱਗਦਾ, ਫਿਰ ਆਪਾਂ ਨੂੰ ਪਤਾ ਵੀ ਲੱਗਦਾ ਵੀ ਕੀ ਚੰਗਾ ਬਣਿਆ, ਕੀ ਮਾੜਾ ਬਣਿਆ, ਹਨਾ। ਠੀਕ ਹੈ ਨਾ? ਤੇ thank you so much video ਨੂੰ ਸਪੋਰਟ ਕਰਨ ਵਾਸਤੇ। ਤੁਸੀਂ ਸਾਰੇ ਭੈਣ ਭਰਾਵਾਂ ਨੇ ਬਹੁਤ ਸਪੋਰਟ ਕਰਦੇ ਹੋ ਤੁਸੀਂ, ਬਹੁਤ ਲੋਕਾਂ ਨੇ ਚੈਨਲ ਸਬਸਕ੍ਰਾਈਬ ਕੀਤਾ, thank you so much. ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ, ਵੀਰ ਸਾਰੇ, ਤੇ ਆਪਾਂ ਸਾਰਿਆਂ ਦੀ ਸਪੋਰਟ ਨਾਲ ਹੀ ਅੱਗੇ ਵਧ ਸਕਦੇ ਹਾਂ ਨਾ, ਇਕੱਲਾ ਕੋਈ ਨਹੀਂ ਅੱਗੇ ਵਧ ਸਕਦਾ ਗਾ, ਕਿਉਂਕਿ ਇੱਕ ਤੇ ਇੱਕ ਦੋ 11 ਹੁੰਦੇ, ਹਨਾ। ਤੇ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਗਾ, ਠੀਕ ਹੈ। ਤੇ ਸਾਰਿਆਂ ਦੀ ਸਪੋਰਟ ਨਾਲ ਹੀ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਨੂੰ ਨਵੀਆਂ ਨਵੀਆਂ ਰੈਸਪੀਆਂ ਦੇਖਣ ਨੂੰ ਮਿਲਣਗੀਆਂ। ਤੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹੁਣ ਆਪਾਂ ਅੱਗੇ ਵੀਡੀਓ ਸ਼ੁਰੂ ਕਰਦੇ ਹਾਂ। ਹੁਣ ਆਪਾਂ ਜਿਹੜੇ ਪੀਸ ਨੇ ਨਾ, ਇਹਨਾਂ ਨੂੰ ਆਪਾਂ ਉਹ ਕਰ ਲੈਂਦੇ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਪੀਸ, ਹੋਰ ਛੋਟੇ ਕਰ ਲੈਂਦੇ।
ਹੁਣ ਆਪਾਂ ਨੇ ਨਾ ਦੁੱਧ ਲਿਆ ਹੈਗਾ, ਠੰਡਾ ਦੁੱਧ ਨਹੀਂ ਆ, ਰੂਮ ਟੈਂਪਰੇਚਰ ਵਾਲਾ ਦੁੱਧ ਹੈਗਾ।
ਹਾਂ, ਨਹੀਂ ਮੰਮੀ ਵਿੱਚ ਥੋੜਾ ਪਰਾਂ ਕਰੋ।
ਹਾਂਜੀ।
ਆਪਾਂ ਬੋਲੀਏ ਕਿ ਕੋਈ ਪ੍ਰੋਬਲਮ ਤਾਂ ਨਹੀਂ?
ਤੇ ਹੁਣ ਆਪਾਂ ਇਹਦੇ ਵਿੱਚ ਮਲਾਈ ਪਾ ਦਿੰਦੇ ਥੋੜ੍ਹੀ ਜਿਹੀ, ਚਮਚਾ ਭਰ ਕੇ। ਪਹਿਲਾਂ ਦੁੱਧ ਪਾਇਆ ਸੀ, ਕਿਉਂਕਿ ਜੇ ਆਪਾਂ ਮਲਾਈ ਤੇ ਦੁੱਧ ਪਾਉਂਦੇ ਹਾਂ ਨਾ, ਤੇ ਫਿਰ ਆਪਾਂ ਨੂੰ ਬ੍ਰੈਡਾਂ ਦਾ ਜਮਾਂ ਨਹੀਂ ਟੇਸਟ ਆਉਂਦਾ। ਤੁਸੀਂ ਇਸ ਤਰੀਕੇ ਨਾਲ ਗੁਲਾਬ ਜਾਮਣ ਬਣਾ ਕੇ ਦੇਖਿਓ, ਬਹੁਤ ਹੀ ਚੰਗੇ ਤੇ ਬਹੁਤ ਹੀ ਸਵਾਦਿਸ਼ਟ ਬਣਦੇ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗੁੰਨਾਂਗੇ, ਚੰਗੀ ਤਰ੍ਹਾਂ ਆਪਾਂ ਇਹਨੂੰ ਇਕੱਠਾ ਕਰਨਾ। ਜਦੋਂ ਵੀ ਆਪਾਂ ਗੁਲਾਬ ਜਾਮਣ ਜਾਂ ਰਸਗੁੱਲੇ ਬਣਾਉਂਦੇ ਨਾ, ਕੋਈ ਵੀ ਇਵੇਂ ਦੀ ਚੀਜ਼, ਮੀਨਜ਼ ਜਿਵੇਂ ਆਪਾਂ ਜਿਹੜੀ ਰੋਲ ਕਰਨੀ ਹੁੰਦੀ, ਬੋਲ ਬਣਾਉਣੇ ਹੁੰਦੇ ਆ, ਉਹ ਨਾ ਆਪਾਂ ਚੰਗੀ ਤਰ੍ਹਾਂ ਜਦੋਂ ਗੁੰਨਦੇ ਆ, ਉਹਨੂੰ ਆਪਾਂ ਇੱਕ ਦੋ ਵਾਰੀ ਪਟਕਾ ਕੇ ਦੇਖਿਆ ਕਰੋ ਵੀ ਇਹ ਖਿੱਲਰਦੀ ਤਾਂ ਨਹੀਂ। ਅਗਰ ਜੇ ਖਿੱਲਰਦੀ ਆ ਤੇ ਫਿਰ ਉਹਦੇ ਵਿੱਚ ਤੁਸੀਂ ਦੇਖੋ ਵੀ ਉਹਨੂੰ ਥੋੜ੍ਹਾ ਜਿਹਾ ਹੋਰ ਦੁੱਧ ਜਾਂ ਪਾਣੀ ਪਾਉਣ ਦੀ ਉਹਦੇ 'ਚ ਹੋਰ ਉਹ ਆ, ਕਿਉਂਕਿ ਆਟਾ ਸੋਫਟ ਜਿਹਾ ਆਪਾਂ ਕਰਾਂਗੇ। ਇਸ ਤਰ੍ਹਾਂ ਪਟਕਾ ਪਟਕਾ ਕੇ ਮਾਰਾਂਗੇ, ਕਿਉਂਕਿ ਬ੍ਰੈਡਾਂ ਦੇ ਵਿੱਚ ਵੀ ਉਹ ਸੂਜੀ ਸਾਜੀ ਹੁੰਦੀ ਆ, ਮੈਦਾ ਹੁੰਦਾ ਅਤੇ ਬੇਕਿੰਗ ਪਾਊਡਰ ਵਗੈਰਾ ਹੁੰਦਾ। ਆਪਾਂ ਘਿਓ ਹੋਰ ਥੋੜ੍ਹਾ ਜਿਹਾ ਲਾਵਾਂਗੇ ਅਤੇ ਇਸੇ ਤਰ੍ਹਾਂ ਘਿਓ ਲਾ ਕੇ ਅਤੇ ਆਪਾਂ ਉਹ ਕਰਾਂਗੇ ਆਟੇ ਨੂੰ। ਅਤੇ ਹੋਰ ਆਪਾਂ ਇਹਨੇ ਵੀ ਨੇਰੀਆਂ ਲਿਆਂਦੀਆਂ ਅਤੇ ਆਪਾਂ ਇੱਕ ਕੌਲੀ ਭਰ ਕੇ ਖੰਡ ਦੀ, ਪਹਿਲਾਂ ਆਪਾਂ ਨਾਲ ਚਾਸ਼ਨੀ ਵੀ ਬਣਾ ਕੇ ਰੱਖ ਲੈਂਦੇ ਆਟਾ ਗੁੰਨ ਕੇ, ਅਤੇ ਨਾਲ ਆਪਾਂ ਹੁਣ ਉਹ ਕਰਦੇ ਚਾਸ਼ਨੀ ਬਣਾਉਂਦੇ। 1.5 ਕੁ ਕੌਲੀ ਖੰਡ ਦੀ ਪਾਈ ਆਪਾਂ ਨੇ ਅਤੇ 2 ਕੁ ਕੌਲੀਆਂ ਆਪਾਂ ਪਾਵਾਂਗੇ ਪਾਣੀ ਦੀਆਂ। ਜੇ ਆਪਾਂ ਨੂੰ ਵੱਧ ਘੱਟ ਲੱਗਿਆ ਤਾਂ ਆਪਾਂ ਹੋਰ ਪਾਣੀ ਪਾ ਸਕਦੇ ਹਾਂ। ਅਤੇ ਚਾਸ਼ਨੀ ਆਪਾਂ ਜ਼ਿਆਦਾ ਥਿੱਕ ਨਹੀਂ ਬਣਾਉਣੀ ਹੁੰਦੀ, ਮੀਨਜ਼ ਪਤਲੀ ਜਿਹੀ ਤਾਰ ਬਣਨੀ ਚਾਹੀਦੀ, ਕਿਉਂਕਿ ਜੇ ਚਾਸ਼ਨੀ ਉਹ ਹੋਊਗੀ ਨਾ ਤੇ ਫੇਰ ਹੀ ਗੁਲਾਬ ਜਾਮਨ ਦੇ ਵਿੱਚ ਵੜੂਗੀ, ਚਾਹੇ ਗੁਲਾਬ ਜਾਮਨ ਹੋਣ, ਚਾਹੇ ਰਸਗੁੱਲੇ ਹੋਣ, ਕੁਛ ਵੀ ਹੋਵੇ। ਰਸਗੁੱਲੇ ਜ਼ਿਆਦਾ ਸੋਫਟ ਹੁੰਦੇ ਆ, ਗੁਲਾਬ ਜਾਮਨ ਥੋੜ੍ਹੇ ਜਿਹੇ ਹਾਰਡ ਹੁੰਦੇ ਆ ਜ਼ਿਆਦਾ, ਅਤੇ ਫਿਰ ਉਹ ਹੁੰਦਾ। ਹੁਣ ਆਪਾਂ ਨੇ ਇੱਧਰ ਗੈਸ ਚਲਾ ਤਾ, ਹੁਣ ਚਾਸ਼ਨੀ ਉਬਲੂਗੀ ਅਤੇ ਨਾਲ ਹੀ ਆਪਾਂ ਨੇ ਦੋ ਪਾਤੀਆਂ ਇਲਾਇਚੀਆਂ। ਅਤੇ ਹੁਣ ਆਪਾਂ ਉਹ ਕਰਦੇ, ਇਹਦੀ ਵੇਟ ਕਰਦੇ ਚਾਸ਼ਨੀ ਬਣਨ ਦੀ। ਅਤੇ ਮੈਨੂੰ ਤਾਂ ਬਹੁਤ ਪਸੰਦ, ਖਾਂਦੀ ਤਾਂ ਮੈਂ ਬਹੁਤ ਘੱਟ ਆ, ਇੱਕ ਅੱਧਾ ਕਿਤੇ ਕੀ ਹੋਇਆ। ਨਾ ਜ਼ਿਆਦਾ ਖੰਡ ਮੈਨੂੰ ਪਸੰਦ ਆ ਅਤੇ ਨਾ ਹੀ ਜ਼ਿਆਦਾ ਮੈਨੂੰ ਲੂਣ ਪਸੰਦ ਆ ਅਤੇ ਉਹ।
ਤੇ ਇੱਧਰ ਹੁਣ ਆਪਾਂ ਨੇ ਆਟਾ ਬਣਾ ਕੇ ਰੱਖਿਆ ਸੀਗਾ ਨਾ, ਤੇ ਦੇਖੋ ਤੁਸੀਂ ਕਿੰਨਾ ਸੋਹਣਾ, ਜ਼ਿਆਦਾ ਨਾ ਇਹ ਹਾਰਡ ਆ, ਨਾ ਜ਼ਿਆਦਾ ਇਹ ਪਤਲਾ, ਨਾ ਜ਼ਿਆਦਾ ਕਰੜਾ। ਹੁਣ ਥੋੜ੍ਹਾ ਜਿਹਾ ਮੈਂ ਘਿਓ ਵਿੱਚ ਉਹਦੇ ਰੱਖ ਲਿਆ ਸੀਗਾ ਡੋਂਗੇ ਜਿਹੇ ਦੇ, ਤੇ ਉਹ ਆਪਾਂ ਪਲੇਟ ਨੂੰ ਲਾ ਲਿਆ। ਤੇ ਹੁਣ ਆਪਾਂ ਉਹ ਕਰਦੇ ਹਾਂ, ਇੱਕ ਵਾਰੀ ਆਪਾਂ ਫਿਰ ਚੰਗੀ ਤਰ੍ਹਾਂ ਇਹਨੂੰ ਉਹ ਕਰ ਲੈਂਦੇ। ਦੇਖੋ ਤੁਸੀਂ, ਇਹ ਸਿੱਟਣ 'ਤੇ ਇਸ ਤਰ੍ਹਾਂ ਜਮਾਂ ਹੀ ਨਹੀਂ ਉਹ ਹੁੰਦਾ ਗਾ ਵੀ ਪਟਕ ਕੇ ਮਾਰਨ ਦਾ। ਤੇ ਤੁਸੀਂ ਹੁਣ ਮੈਂ ਬੋਲ ਬਣਾਉਂਦੀ, ਤੇ ਹੁਣ ਤੁਸੀਂ ਆਪਦੇ ਹਿਸਾਬ ਨਾਲ ਬੋਲ ਬਣਾਇਓ ਵੀ ਕਿਵੇਂ ਦੇ ਬਣਾਉਣੇ ਆ ਤੁਸੀਂ, ਵੱਡੇ ਬਣਾਉਣੇ, ਛੋਟੇ ਬਣਾਉਣੇ, ਕਿਵੇਂ ਦੇ ਬਣਾਉਣੇ, ਠੀਕ। ਮੈਂ ਮੀਡੀਅਮ ਜਿਹਾ ਸਾਈਜ਼ ਬਣਾਇਆ, ਨਾ ਜ਼ਿਆਦਾ ਵੱਡੇ ਬਣਾਏ, ਨਾ ਜ਼ਿਆਦਾ ਛੋਟੇ ਬਣਾਏ। ਇਹ ਵੀ ਕਿਸੇ ਸਬਸਕ੍ਰਾਈਬਰ ਦਾ ਮੈਸੇਜ ਆਇਆ ਸੀਗਾ ਗੁਲਾਬ ਜਾਮਣ ਮਿਲਕ ਪਾਊਡਰ ਦੇ, ਤੇ ਮੈਂ ਪਹਿਲਾਂ ਇਹ ਬਣਾਏ ਆ, ਫਿਰ ਮਿਲਕ ਪਾਊਡਰ ਦੇ ਵੀ ਕਿਸੇ ਦਿਨ ਬਣਾਉਂਗੀ, ਠੀਕ ਹੈ। ਤੇ ਆਪਾਂ ਇਸੇ ਤਰ੍ਹਾਂ ਹੀ ਸਾਰੇ ਬੋਲ ਤਿਆਰ ਕਰਾਂਗੇ, ਠੀਕ ਆ। ਤੇ ਆਪਾਂ ਨੇ ਹੁਣ ਨਾ ਇੱਕ ਥੋੜ੍ਹਾ ਜਿਹਾ ਲੈ ਲਿਆ ਸੀਗਾ ਵੱਖਰਾ ਮੈਦਾ, ਉਹ ਮਿਸ਼ਰਣ ਜਿਹਾ, ਤੇ ਇਹਦੇ ਵਿੱਚ ਆਪਾਂ ਨੇ ਨਾ ਗਰੀਨ ਰੰਗ ਪਾਇਆ। ਪਹਿਲਾਂ ਮੈਂ ਜੈਲੋ ਪਾਉਣ ਲੱਗੀ ਸੀ ਤੇ ਫਿਰ ਮੇਰੇ ਕੋਲ ਜੈਲੋ ਨਹੀਂ ਸੀ ਪੂਰਾ ਗਾ, ਥੋੜ੍ਹਾ ਜਿਹਾ ਸੀਗਾ, ਖਤਮ ਹੋਇਆ ਪਿਆ ਸੀ। ਤੇ ਹੁਣ ਮੈਂ ਇਹ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਆਪਾਂ ਦੋ ਤਰ੍ਹਾਂ ਦੇ ਬਣਾਵਾਂਗੇ, ਇੱਕ ਆਪਾਂ ਪਲੇਨ ਬਣਾਵਾਂਗੇ, ਇੱਕ ਆਪਾਂ ਇਸ ਤਰ੍ਹਾਂ ਵਿੱਚ ਬਣਾ ਕੇ ਕਲਰ ਵਾਲੇ ਤੇ ਉਹ ਬਣਾ ਕੇ ਪਾਵਾਂਗੇ। ਇਹ ਵੀ ਬਹੁਤ ਵਧੀਆ ਬਣਦੇ ਆ। ਤੇ ਅਗਰ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। Thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਫੁੱਲ ਵਾਚ ਕਰਦੇ ਆ, ਦੇਖਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਠੀਕ ਆ। ਤੇ ਮੌਸਮ ਬਹੁਤ ਸੀ, ਹੁਣ ਤਾਂ ਕੁਛ ਨਹੀਂ ਸੁਣਦਾ ਸੀਗਾ ਆਵਾਜ਼ 'ਚ, ਤੇ ਲਾਈਟ ਵੀ ਬਹੁਤ ਤੰਗ ਕਰਦੀ ਸੀਗੀ, ਆ ਗਈ ਚਲ ਗਈ, ਆ ਗਈ ਚਲ ਗਈ, ਆ ਗਈ ਚਲ ਗਈ, ਇਸੇ ਤਰ੍ਹਾਂ ਹੀ ਆ। ਤੇ ਹੁਣ ਆਪਾਂ ਨਿੱਕੀਆਂ ਨਿੱਕੀਆਂ ਇਹਦੀਆਂ ਵੀ ਗੋਲ ਗੋਲ ਉਹ ਬੋਲ ਜੇ ਬਣਾ ਲਵਾਂਗੇ, ਕਿਉਂਕਿ ਬੋਲ ਬਣਾਉਣ ਨਾਲ ਨਾ ਵਿਚਲੀ ਜਿਹੜੀ ਉਹਦੀ ਉਹ ਇਹ ਲੇਅਰ ਜੀ ਵਧੀਆ ਬਣਦੀ। ਜੇ ਆਪਾਂ ਉਂਝ ਹੀ ਮਾੜਾ ਜਿਹਾ ਫੜ ਕੇ ਤੇ ਵਿੱਚ ਪਾ ਦਈਏ ਵੀ ਉਹਦੇ ਬਣਾਉਣ ਲੱਗੇ ਬੋਲ ਇਸ ਤਰ੍ਹਾਂ ਹੀ ਟਿੱਕੀ ਜਿਹਦੇ ਵਿੱਚ ਆਪਾਂ ਰੱਖ ਲਈਏ, ਉਵੇਂ ਸੋਹਣਾ ਨਹੀਂ ਬਣਦਾ। ਇਸ ਤਰ੍ਹਾਂ ਜਿਵੇਂ ਬੋਲ ਬਣਾਈ ਨਾ ਤੇ ਸ਼ੇਪ ਬਹੁਤ ਸੋਹਣੀ ਬਣਦੀ ਹੈ, ਵਿੱਚੋਂ ਵੀ ਸੋਹਣੀ ਬਣਦੀ ਹੈਗੀ, ਠੀਕ ਹੈ ਨਾ। ਤੇ ਇਸੇ ਤਰ੍ਹਾਂ ਕਰਕੇ ਆਪਾਂ ਨੇ 5-6 ਇਹ ਬਣਾ ਲਏ, 2-3 ਆਪਾਂ ਨੇ ਉਹ ਦੂਜੇ ਬਣਾ ਲਏ ਜਿਵੇਂ ਦੇ ਚਮਚਮ ਦੀ ਸ਼ੇਪ ਹੁੰਦੀ ਆ। ਸ਼ੇਪ ਤਾਂ ਦੇਣੀ ਆਪਣੀ ਮਰਜ਼ੀ ਆ, ਭਲਾਂ ਦੀ ਇਹ ਉਹ ਰਸਗੁੱਲੇ ਵਾਲੀ ਸ਼ੇਪ ਵੀ ਆਪਾਂ ਦੇ ਸਕਦੇ, ਚਮਚਮ ਵਾਲੀ ਜਿਵੇਂ ਹੁੰਦੀ ਆ। ਤੇ ਇਸੇ ਤਰ੍ਹਾਂ ਕਰਕੇ ਆਪਾਂ ਨੇ ਸਾਰੇ ਬਣਾ ਲਏ ਤੇ ਇਹ ਬਹੁਤ ਵਧੀਆ ਬਣਦੇ ਆ, ਬਹੁਤ ਹੀ ਸਵਾਦਿਸ਼ਟ ਬਣੇ ਆਗੇ। ਜਮਾਂ ਹੀ ਨਹੀਂ ਪਤਾ ਲੱਗਦਾ ਵੀ ਇਹ ਬ੍ਰੈਡ ਤੋਂ ਬਣੇ ਆ ਜਾਂ ਕਿਵੇਂ, ਕਿਉਂਕਿ ਮਲਾਈ ਪਾਉਣ ਦੇ ਨਾਲ ਜਿਹੜਾ ਬ੍ਰੈਡ ਦਾ ਟੇਸਟ ਹੁੰਦਾ ਨਾ, ਉਹ ਮੁੱਕ ਜਾਂਦਾ, ਕਿਉਂਕਿ ਮਲਾਈ ਜਿਹੜੀ ਆ ਉਹ ਬ੍ਰੈਡ ਦਾ ਸਾਰਾ ਟੇਸਟ ਜਿਹੜਾ ਨਾ ਆਪਣੇ ਆਪ ਆਪਣੇ ਵੱਲ ਨੂੰ ਖਿੱਚ ਲੈਂਦੀ। ਮਲਾਈ ਇੱਕ ਖੋਏ ਦਾ ਕੰਮ ਕਰਦੀ ਆ, ਹੈ ਨਾ, ਰੀਜਨਲ ਮਲਾਈ ਹੋਵੇ ਤਾਂ। ਇਸੇ ਤਰ੍ਹਾਂ ਕਰਕੇ ਆਪਾਂ ਸਾਰੇ ਸਾਰੇ ਬੋਲ ਤਿਆਰ ਕਰ ਲਏ।
ਤੇ ਕੋਈ ਵੀ ਕੰਮ ਕਰਨ ਵਾਸਤੇ ਮਿਹਨਤ ਤਾਂ ਜ਼ਰੂਰ ਲੱਗਦੀ। ਅਗਰ ਆਪਾਂ ਬੱਚਿਆਂ ਨੂੰ ਖੁਸ਼ ਕਰਨਾ ਹੈ, ਆਪਾਂ ਆਪ ਖੁਸ਼ ਰਹਿਣਾ ਹੈ, ਆਪਣੀ ਸਿਹਤ ਦਾ ਧਿਆਨ ਰੱਖਦੇ ਹੋਏ ਵੀ ਆਪਾਂ ਨੂੰ ਕੋਈ ਬਿਮਾਰੀ ਸ਼ਮਾਰੀ ਨਾ ਲੱਗੇ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ, ਤੇ ਇਹ ਦੇਖੋ ਤੁਸੀਂ, ਆਪਾਂ ਨੂੰ ਸ਼ੁੱਧ ਚੀਜ਼ਾਂ ਵਰਤਣੀਆਂ ਚਾਹੀਦੀਆਂ ਘਰ ਵਿੱਚ। ਲਓ ਜੀ, ਚਾਸ਼ਨੀ ਵੀ ਆਪਣੀ ਰੈਡੀ ਹੋ ਗਈ। ਤੇ ਹੁਣ ਦੇਖੋ, ਕਿਉਂਕਿ ਆਪਾਂ ਨਾ ਥੋੜ੍ਹੀ ਚੀਜ਼ ਵੀ ਬਣਾਉਂਦੇ ਹਾਂ ਘਰ ਦੀ ਤੇ ਉਹਦੇ ਵਿੱਚ ਸਬਰ ਹੁੰਦਾ। ਤੇ ਇੱਧਰ ਆਪਾਂ ਨੇ ਥੋੜ੍ਹਾ ਜਿਹਾ ਗੁਲਾਬ ਜਲ ਪਾਤਾ ਨਾਲ, ਕਿਉਂਕਿ ਗੁਲਾਬ ਜਲ ਦਾ ਟੇਸਟ ਜਿਹੜਾ ਹੁੰਦਾ ਵੀ ਬਹੁਤ ਵਧੀਆ ਹੁੰਦਾ, ਠੀਕ ਆ। ਗੁਲਾਬ ਜਲ ਦਾ ਟੇਸਟ ਵੀ ਸੋਹਣਾ ਹੁੰਦਾ, ਨਾਲ ਹੁੰਦੀ ਹੈ ਇਲਾਇਚੀ ਜਿਵੇਂ, ਹੈ ਨਾ। ਤੇ ਆਪਾਂ ਹੁਣ ਉਹ ਦੇਖੋ ਤੇਲ ਗਰਮ ਹੋਣ ਵਾਸਤੇ ਰੱਖ ਦਿੱਤਾ ਸੀਗਾ, ਠੀਕ ਹੈ। ਤੇ ਆਪਾਂ ਕੋਈ ਦੇਸੀ ਘਿਓ ਵਿੱਚ ਨਹੀਂ ਬਣਾਏ, ਆਪਾਂ ਐਵੇਂ ਝੂਠ ਬੋਲੀਏ, ਤੇ ਆਪਾਂ ਨੇ ਰਿਫਾਇੰਡ ਵਿੱਚ ਬਣਾਏ ਆ, ਠੀਕ ਹੈ। ਰਿਫਾਇੰਡ ਚੰਗੇ ਵਾਲਾ ਜਿਹੜਾ ਹੁੰਦਾ ਉਹ ਰਿਫਾਇੰਡ ਹੈਗਾ ਵਧੀਆ, ਤੇ ਆਪਾਂ ਇਹਦੇ ਵਿੱਚ ਬਣਾਏ ਆ। ਤੇ ਆਪਾਂ ਘਰੇ ਚੀਜ਼ ਕੋਈ ਵੀ ਬਣਾਉਣੇ ਆ ਤੇ ਆਪਾਂ ਨੂੰ ਪਤਾ ਵੀ ਇਹ ਰੀਜਨਲ ਆ, ਠੀਕ ਆ। ਬੱਚਿਆਂ ਨੂੰ ਜਿਵੇਂ ਚਾਹੀਏ ਸੰਡੇ ਸੰਡੇ ਵੀ ਭੈਣਾਂ ਬਣਾ ਕੇ ਦੇ ਸਕਦੀਆਂ। ਇਹ ਮੈਨੂੰ ਮੇਰੀ ਮੰਮੀ ਕਹਿੰਦੀ ਹੁੰਦੀ, ਜਦੋਂ ਵੀ ਕੋਈ ਚੀਜ਼ ਬਣਾਉਣ ਲੱਗੇ ਨਾ, ਕੜਾਹੀ ਦੇ ਉੱਤੋਂ ਦੀ ਵਾਰ ਕੇ ਸਿੱਟਿਆ ਕਰੀਏ ਤੇ ਫਿਰ ਨਜ਼ਰ ਨਹੀਂ ਲੱਗਦੀ ਗੀ, ਹੈ ਨਾ, ਤੇ ਚੀਜ਼ ਸਵਾਦ ਬਣਦੀ ਹੈ। ਤੇ ਦੇਖੋ ਤੁਸੀਂ, ਕੜਾਹੀ ਦੇ ਨਾਲ ਜਮਾਂ ਨਹੀਂ ਜੁੜਿਆ ਗਾ। ਤੇ ਜਦੋਂ ਵੀ ਆਪਾਂ ਤੇਲ ਪਾਉਣ ਤੋਂ ਪਹਿਲਾਂ ਕੜਾਹੀ ਦੇ ਵਿੱਚ ਚੰਗੀ ਤਰ੍ਹਾਂ ਉਹ ਤੇਲ ਪਾ ਕੇ ਕੋਈ ਚੀਜ਼ ਫਰਾਈ ਕਰਨ ਤੋਂ ਪਹਿਲਾਂ ਕੜਾਹੀ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਕੜਛੀ ਜਾਂ ਕੁਛ ਵੀ ਛਾਨਣੀ ਝਾਰਨੀ ਵਗੈਰਾ ਕੁਛ ਵੀ ਚੰਗੀ ਤਰ੍ਹਾਂ ਮਾਰ ਦਈਏ ਨਾ, ਫਿਰ ਉਹ ਤੇਲ ਜਿਹੜਾ ਹੁੰਦਾ ਜਿਵੇਂ ਥੱਲੇ ਵੀ ਜ਼ਿਆਦਾ ਤੱਤਾ ਹੁੰਦਾ। ਤੇ ਆਪਾਂ ਹੁਣ ਲੋ ਫਲੇਮ 'ਤੇ ਇਹਨਾਂ ਨੂੰ ਪਕਾਵਾਂਗੇ ਵਧੀਆ ਚੰਗੀ ਤਰ੍ਹਾਂ, ਕਿਉਂਕਿ ਬ੍ਰੈਡਾਂ ਦੇ ਕਿਤੇ ਪਹਿਲਾਂ ਇੱਕ ਦੋ ਵਾਰੀ ਮੈਂ ਬਣਾਏ ਸੀਗੇ, ਬਹੁਤ ਸੋਹਣੇ ਬਣੇ ਸੀਗੇ। ਤੇ ਅੱਜ ਪਤਾ ਨਹੀਂ ਹੁਣ ਇੱਥੇ ਇੰਡੀਆ ਬ੍ਰੈਡ ਕਿਵੇਂ ਦੇ, ਅਸੀਂ ਖਾਂਦੇ ਨਹੀਂ ਜ਼ਿਆਦਾ ਬ੍ਰੈਡ ਬਰੁੱਡ, ਤੇ ਨਾ ਹੀ ਮੈਨੂੰ ਪਤਾ ਹੈਗਾ। ਤੇ ਪਰ ਮੈਂ ਉੱਥੇ ਤਾਂ ਦੋ ਤਿੰਨ ਵਾਰੀ ਬਣਾਏ ਸੀ, ਬਹੁਤ ਸੋਹਣੇ ਬਣਦੇ ਹੈਗੇ। ਤੇ ਹੁਣ ਦੇਖੋ ਤੁਸੀਂ, ਆਪਾਂ ਨੇ ਸਾਰੇ ਹੀ ਇਹ ਪਾ ਦੇਣੇ ਹੈਗੇ ਜਿਹੜੇ ਬੋਲ ਬਣਾਏ ਸੀਗੇ। ਤੇ ਹੁਣ ਆਪਾਂ ਸਿਮ 'ਤੇ ਕਰਕੇ ਇਹਨਾਂ ਨੂੰ ਪਕਾਵਾਂਗੇ। ਨਾ ਤਾਂ ਇਹ ਥੱਲੇ ਜੁੜੇ ਆ, ਨਾ ਇਹ ਉਹ ਹੋਏ ਹੈਗੇ, ਬਹੁਤ ਸੋਹਣੇ ਫਰਾਈ ਵੀ ਹੋਣਗੇ। ਕਲਰ ਦੇਖੋ ਤੁਸੀਂ ਆਪ ਹੀ, ਸੋਹਣਾ ਸੋਹਣਾ ਕਲਰ ਦਿਸੀ ਜਾਂਦਾ ਇਹਨਾਂ ਦਾ। ਤੇ ਆਪਾਂ ਕੋਈ ਵੀ ਚੀਜ਼ ਘਰੇ ਬਣਾਉਂਦੇ ਹਾਂ ਨਾ, ਤੇ ਆਪਾਂ ਨੂੰ ਪਤਾ ਹੁੰਦਾ ਇਹ ਰੀਜਨਲ ਆ, ਠੀਕ ਆ। ਆਪਾਂ ਮਾਰਕੀਟ ਤੋਂ ਲਿਆਉਂਦੇ ਹਾਂ ਕੋਈ ਸੌਸ ਵਗੈਰਾ ਕੁਛ ਵੀ, ਹੈ ਨਾ, ਜਾਂ ਆਪਾਂ ਕੋਈ ਬਣੀ ਮਠਿਆਈ ਲਿਆਉਂਦੇ, ਆਪਾਂ ਨੂੰ ਨਹੀਂ ਪਤਾ ਪਿੱਛੇ ਰੈਸਟੋਰੈਂਟਾਂ ਵਿੱਚ, ਦੁਕਾਨਾਂ ਵਿੱਚ ਕੀ ਕੀ।
ਆਪਾਂ
ਪਹਿਲਾਂ ਇਹਨੂੰ ਉਹ ਇੰਝ ਕਰਕੇ ਦੇਖਾਂਗੇ, ਕਿਉਂਕਿ ਇੰਝ ਕਰਨ ਦਾ ਮਤਲਬ ਇਹ ਹੁੰਦਾ ਵੀ ਥੱਲੇ ਤਾਂ ਨਹੀਂ ਜੁੜੇਗੀ, ਕਿਉਂਕਿ ਜੇ ਆਪਾਂ ਕੜਛੀ ਨਾਲ ਵਗੈਰਾ ਨਾਲ ਉਹ ਕਰਦੇ ਹਾਂ, ਮੈਂ ਤਾਂ ਕਰ ਹੀ ਦਿੰਦੀ ਹੁੰਦੀ ਤਕਰੀਬਨ, ਕਿਉਂਕਿ ਆਪਦੀ ਰੈਸਪੀ ਦਾ ਆਪ ਨੂੰ ਪਤਾ ਹੁੰਦਾ ਵੀ ਇਹਦੇ ਵਿੱਚ ਕੋਈ ਘਾਟ ਤਾਂ ਨਹੀਂ ਗੀ। ਜਦੋਂ ਆਪਾਂ ਨੂੰ ਪਤਾ ਚੀਜ਼ਾਂ ਸਾਰੀਆਂ ਪਰਫੈਕਟ ਨੇ, ਸਾਰਾ ਕੁਛ ਪੂਰਾ ਸ਼ੂਰਾ ਹੈ, ਫਿਰ ਆਪਾਂ ਨੂੰ ਕੋਈ ਉਹ ਨਹੀਂ ਹੈ। ਤੇ ਦੇਖੋ ਤੁਸੀਂ, ਆਪਾਂ ਕੜਾਹੀ ਲਾਉਣ ਦੇ ਨਾਲ ਵੀ ਇਹ ਸਾਰੇ ਆਪਣੇ ਆਪ ਉਲਟ ਪੁਲਟ ਹੁੰਦੇ ਸੀਗੇ ਤੇ ਹੁਣ ਵੀ, ਤੇ ਇਹ ਕੋਈ ਉਹ ਨਹੀਂ ਹੋਏਗੇ। ਕਲਰ ਦੇਖੋ ਤੁਸੀਂ ਆਪਣੇ ਆਪ ਕਿੰਨਾ ਸੋਹਣਾ ਆਉਣ ਲੱਗ ਪਿਆ ਜਮਾਂ ਹੀ। ਉਹ ਕਹਿੰਦੇ ਹੁੰਦੇ ਨਾ ਤਰ ਕੇ ਉੱਤੇ ਆ ਜਾਂਦੇ ਹੈਗੇ, ਵਧੀਆ ਆ ਗਏ ਆ। ਤੇ ਅੱਗੇ ਹੁਣ ਖਾਧੇ ਤੋਂ ਪਤਾ ਲੱਗੂਗਾ, ਖਾਣ ਵਾਲੇ ਦੱਸਣਗੇ।
ਤੇ ਕਿਵੇਂ ਦੇ ਬਣੇ ਆ। ਤੇ ਆਪਾਂ ਤਾਂ ਬਣਾ ਦਿੱਤੇ। ਤੇ ਜਿਨ੍ਹਾਂ ਨੇ ਕਮੈਂਟ ਕੀਤਾ ਸੀ, ਤੁਸੀਂ ਪਹਿਲਾਂ ਇਹ ਰੈਸਪੀ ਟਰਾਈ ਕਰਕੇ ਦੇਖੋ। ਅਗਰ ਜੇ ਤੁਸੀਂ ਇਹ ਰੈਸਪੀ ਟਰਾਈ ਕਰਕੇ ਦੇਖ ਲਈ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਆ ਵੀ ਅਸੀਂ ਹਾਂ ਟਰਾਈ ਕੀਤੀ ਸੀ, ਬਹੁਤ ਸੋਹਣੇ ਬਣੇ ਆ, ਫਿਰ ਮੈਂ ਮਿਲਕ ਪਾਊਡਰ ਦੇ ਵੀ ਜ਼ਰੂਰ ਬਣਾ ਕੇ ਸ਼ੇਅਰ ਕਰੂੰਗੀ, ਠੀਕ ਆ। ਤੇ ਇਹ ਛਾਰਨੀ ਮਾਰਨ ਦਾ ਉੱਤੇ, ਆਹ ਚਾਰਨੀ ਉੱਤੇ ਮਾਰਨ ਦਾ ਮਤਲਬ ਇਹ ਆ ਵੀ ਇਹਨਾਂ ਨੂੰ ਕਲਰ ਸਾਰਾ ਸੇਮ ਸੇਮ ਮਿਲ ਜੇ, ਕਿਉਂਕਿ ਜੇ ਆਪਾਂ ਨਾ ਉਹ ਕਰਦੇ ਆ ਖੁਰਚਣੇ ਦੇ ਨਾਲ, ਫਿਰ ਇਹ ਨਾ ਕੋਈ ਕਿੱਧਰ ਨੂੰ ਹੋ ਜਾਂਦਾ, ਕੋਈ ਕਿੱਧਰ ਨੂੰ, ਇਹ ਇੰਨੇ ਕੁ ਢੀਠ ਬਣ ਜਾਂਦੇ ਆ ਵੀ ਕੀ ਨਾ ਇਹ ਨਾ ਉਹ ਫਿਰ ਇੱਕ ਸਾਈਡ ਜੇ ਕੱਚੇ ਜੇ ਅੱਧ ਪੱਕੇ ਜੇ ਰਹਿ ਜਾਣ ਨਾ, ਅੱਧ ਪੱਕੇ ਜੇ ਰਹਿ ਜਾਂਦੇ। ਤੇ ਹੁਣ ਦੇਖੋ ਤੁਸੀਂ ਕਲਰ ਕਿੰਨਾ ਸੋਹਣਾ ਆ ਗਿਆ, ਬਹੁਤ ਸੋਹਣਾ ਕਲਰ ਆਇਆ ਗਾ। ਤੇ ਆਪਾਂ ਹੁਣ ਨਾਲ ਦੀ ਨਾਲ ਹੀ ਇਹਨਾਂ ਨੂੰ, ਮੈਂ ਦੋ ਤਰ੍ਹਾਂ ਦੇ ਬਣਾਏ ਆ ਜਿਵੇਂ ਇਹ, ਹੁਣ ਮੈਂ ਤਿੰਨ ਚਾਰਾਂ ਨੂੰ ਨਾ ਬਲੈਕ ਕਰੂੰਗੀ। ਬਲੈਕ ਕਰਨ ਦਾ ਮਤਲਬ ਐ ਵੀ ਜਿਵੇਂ ਆਪਾਂ ਬਲੈਕ, ਇੱਕ ਜ਼ਿਆਦਾ ਬਲੈਕ ਹੁੰਦੇ ਹਨਾ, ਕਾਲੇ ਜਾਮਣ ਜਿਨ੍ਹਾਂ ਨੂੰ ਕਹਿ ਦਿੰਦੇ, ਉਹਨਾਂ ਦਾ ਮਤਲਬ ਐ ਹੁੰਦਾ ਉਹ ਸਿਮ 'ਤੇ ਕਰਕੇ ਪਕਾਉਂਦੇ ਆ ਹਨਾ। ਤੇ ਸਿਮ 'ਤੇ ਕਰਕੇ ਪਕਾਈ ਜਾਂਦੇ, ਉਹਨਾਂ ਦੀ ਜਿਹੜੀ ਉੱਪਰਲੀ ਸਕਿਨ ਹੁੰਦੀ ਆ ਹਨਾ, ਉਹ ਬਲੈਕ ਹੋਵੇ, ਜਦੋਂ ਟਾਈਟ ਹੋ ਜਾਂਦੀ ਆ, ਥੋੜ੍ਹੀ ਜਿਹੀ ਹਾਰਡ ਹੋ ਜਾਂਦੀ, ਉੱਤੋਂ ਬਰਨ ਹੋਣ ਲੱਗ ਜਾਂਦੀ, ਵੀ ਸੜਨ ਲੱਗ ਜਾਂਦੀ, ਫੇਰ ਨਾ ਉਹ ਕਾਲੇ ਗੁਲਾਬ ਜਾਮਣ ਉਹਨਾਂ ਨੂੰ ਕਹੇ ਜਾਂਦੇ ਆ ਜ਼ਿਆਦਾ ਰਾੜਨ ਨਾਲ। ਤੇ ਇਸ ਤਰ੍ਹਾਂ ਵੈਸੇ ਤਾਂ ਗੁਲਾਬ ਜਾਮਣਾਂ ਦਾ ਕਲਰ ਤਾਂ ਇਹੀ ਹੁੰਦਾ ਹਨਾ। ਤੇ ਤੁਹਾਨੂੰ ਕਿਵੇਂ ਦੀ ਲੱਗੀ ਮੇਰੀ ਰੈਸਪੀ ਤੇ ਕਿਵੇਂ ਦੀ ਲੱਗੀ ਮੇਰੀ ਵੀਡੀਓ, ਤੇ ਸਾਰੇ ਜਣੇ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਜਿਨ੍ਹਾਂ ਲਈ ਮੈਂ ਵੀਡੀਓ ਪਾਈ, ਉਹ ਤਾਂ ਜ਼ਰੂਰ ਦੇਖਣ ਇਹ ਵੀਡੀਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣ ਵੀ ਤੁਹਾਨੂੰ ਇਹ ਪਸੰਦ ਆਈ ਮੇਰੀ ਰੈਸਪੀ। ਅਗਰ ਜੇ ਤੁਸੀਂ ਟਰਾਈ ਕਰਦੇ ਹੋ ਤਾਂ ਪਲੀਜ਼ ਮੈਨੂੰ ਜ਼ਰੂਰ ਕਮੈਂਟ ਕਰਕੇ ਵੀ ਦੱਸਿਓ। ਫਿਰ ਜੇ ਤੁਸੀਂ ਇਹ ਟਰਾਈ ਕੀਤੇ, ਫਿਰ ਮੈਂ ਉਹ ਮਿਲਕ ਪਾਊਡਰ ਦੇ ਵੀ ਬਣਾ ਕੇ ਪਾਵਾਂਗੀ। ਤੇ ਹੁਣ ਆਪਾਂ ਕੀ ਕਰਾਂਗੇ, ਉਹ ਸੀਗੇ ਵੀ ਇਹਨਾਂ ਨੂੰ ਨਾਲ ਦੀ ਨਾਲ ਹੀ ਆਪਾਂ ਚਾਸ਼ਨੀ 'ਚ ਪਾ ਦਾਂਗੇ। ਤੇ ਤਿੰਨ ਕੁ ਰੱਖਾਂਗੇ ਆਪਾਂ, ਜਿਹੜੇ ਜ਼ਿਆਦਾ ਵੀ ਉਹ ਕਰਨੇ ਆ, ਜਾਮਣ ਬਣਾਉਣੇ, ਕਾਲੇ ਜਾਮਣ ਬਣਾਉਣੇ ਆ। ਤੇ ਫਿਰ ਉਹ ਸੀ, ਅਗਰ ਜਿਵੇਂ ਤੁਸੀਂ ਕੁਛ ਡਰਾਈ ਫਰੂਟ ਵਗੈਰਾ ਪਾਉਂਦੇ ਆ ਤਾਂ ਉਹ ਪਾ ਸਕਦੇ ਆ ਇਹਦੇ ਵਿੱਚ ਅੰਦਰ, ਵੀ ਸਟਫਿੰਗ ਕਰ ਸਕਦੇ ਆ। ਮੈਂ ਨਹੀਂ ਪਾਇਆ ਕੁਛ ਵੀ, because ਮੈਂ ਤਾਂ ਇੱਕ ਰੈਸਪੀ ਉਂਝ ਬਣਾ ਕੇ ਦਿੱਤੀ ਹੈਗੀ। ਤੇ ਸੈਕਿੰਡ ਨੰਬਰ 'ਤੇ ਜਿਹੜੀ ਘਰੇ ਕੁੜੀ ਆ, ਇਹ ਕਹਿੰਦੀ ਇਹ ਇਹੋ ਜਿਹੀਆਂ ਚੀਜ਼ਾਂ ਖਾਂਦੀ ਨਹੀਂ, ਇਹ ਕਹਿੰਦੀ ਡਰਾਈ ਫਰੂਟ ਮੈਨੂੰ ਲੜਦੇ ਆ ਕਿਸੇ ਚੀਜ਼ ਵਿੱਚ ਵੀ। ਚੀਜ਼ ਆਪਾਂ ਇਹ ਧਿਆਨ ਰੱਖਣਾ ਵੀ ਇਹਦੀ ਚਾਸ਼ਨੀ ਜ਼ਿਆਦਾ ਗੂੜ੍ਹੀ ਜਿਹੀ ਨਾ, ਗਾੜ੍ਹੀ ਜਿਹੀ ਨਾ ਹੋਵੇ, ਥਿੱਕ ਜਿਹੀ ਨਾ ਹੋਵੇ, ਮੀਨ ਜੇ ਚਾਸ਼ਨੀ ਥੋੜ੍ਹੀ ਹਲਕੀ ਜਿਹੀ ਹੋਵੇ ਇੱਕ ਧਾਰ ਦੀ, ਤੇ ਕਿਉਂਕਿ ਇਹ ਆਪਣੇ ਆਪ ਭਰਨ ਲੱਗ ਜਾਂਦੇ ਆ। ਤੇ ਦੇਖੋ ਤੁਸੀਂ ਆਪਣੇ ਆਪ ਉੱਪਰ ਤਰ ਗਏ। ਜੇ ਤਾਂ ਇਹ ਉਹ ਹੁਣ ਨਾ ਚੰਗੇ ਬਣੇ ਹੋਣ, ਇਹਨਾਂ ਵਿੱਚ ਗੁਠਲੀ ਜਿਹੀ ਰਹਿ ਜੇ, ਗੰਢ ਜਿਹੀ ਬਣ ਜੇ, ਤੇ ਫਿਰ ਤਾਂ ਇਹ ਨਹੀਂ ਸਹੀ ਬਣੇਗੇ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਥੋੜ੍ਹਾ ਚਿਰ ਤੇ ਆਪਾਂ ਇਹਨਾਂ ਨੂੰ ਉਬਾਲ ਦਵਾ ਦਿੰਦੇ ਵੀ ਉਬਾਲਾ ਆ ਜਾਊਗਾ, ਤੇ ਆਪਾਂ ਉਬਾਲਾ ਆਉਣ ਤੱਕ ਹੀ ਵੇਟ ਕਰਦੇ ਇਹਨਾਂ ਦੀ। ਤੇ ਉੱਧਰ ਮੈਂ ਦੂਜੇ ਵੀ ਰੱਖੇ ਆ ਜਿਹੜੇ ਕਾਲੇ ਆ।
ਤੇ ਉਹ ਵੀ ਨਾਲ ਬਣ ਕੇ ਤੇ ਤਿਆਰ ਹੋ ਜਾਣਗੇ। ਤੇ ਦੇਖੋ ਤੁਸੀਂ, ਇਸੇ ਤਰ੍ਹਾਂ ਹੀ ਸਾਰਿਆਂ ਭੈਣਾਂ ਭਰਾਵਾਂ ਦਾ thank you so ਮੱਚ ਜਿਹੜੇ ਸਪੋਰਟ ਕਰਦੇ ਆ ਤੇ ਵੀਡੀਓ ਫੁੱਲ ਵਾਚ ਕਰਦੇ ਆ, ਠੀਕ ਹੈ, ਤੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਤੇ ਅੱਜ ਵੀਡੀਓ ਥੋੜੀ ਜਿਹੀ ਵੱਡੀ ਹੋ ਗਈ, ਲੰਮੀ ਹੋ ਗਈ, ਤੇ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ, ਠੀਕ ਹੈ। ਇਹ ਚਾਸ਼ਨੀ 'ਚ ਹੁਣ ਵਧੀਆ ਘੁੰਮੀ ਜਾਂਦੇ ਆ, ਹਨਾ, ਤੇ ਬਹੁਤ ਹੀ ਵਧੀਆ। ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਆ ਕਾਲੇ ਵੀ ਤਿਆਰ ਹੋ ਗਏ, ਇਹਨਾਂ ਨੂੰ ਆਪਾਂ ਵਿੱਚ ਛੱਡ ਦਿੰਦੇ। ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਾਂਗੇ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਬਹੁਤ ਸੋਹਣੇ ਬਣੇ ਆ, ਤੁਸੀਂ ਵੀ ਟਰਾਈ ਕਰੋ, ਜਿਉਂਦੇ ਵਸਦੇ ਰਹੋ। ਪਰਮਾਤਮਾ ਸਭ ਦਾ ਭਲਾ ਕਰੇ, ਸਭ ਨੂੰ ਤੰਦਰੁਸਤੀਆਂ ਬਖਸ਼ੇ। Thank you.